ਇਸ ਵੇਲੇ ਦੀ ਵੱਡੀ ਖਬਰ ਲੋਕਾਂ ਦੇ ਬੈਂਕ ਖਾਤਿਆਂ ਨਾਲ ਸੰਬੰਧਿਤ ਹੈ। ਬੈਂਕਾਂ ਆਪਣੇ ਗਾਹਕਾਂ ਨੂੰ ਕਈ ਤਰ੍ਹਾਂ ਦੀਆਂ ਸੁਵਿਧਾਵਾਂ ਦਿੰਦੀਆਂ ਹਨ, ਜਿਸ ਵਿੱਚ ਇੱਕ ਕ੍ਰੈਡਿਟ ਕਾਰਡ ਦੀ ਸੁਵਿਧਾ ਹੈ ਤੇ ਲੋਕ ਵੱਡੇ ਪੱਧਰ ਤੇ ਇਸ ਦਾ ਫਾਇਦਾ ਵੀ ਲੈਂਦੇ ਹਨ। ਪਰ ਹੁਣ HDFC bank ਆਪਣੇ ਬੈਂਕ ਧਾਰਕਾਂ ਨੂੰ ਝਟਕਾ ਦੇਣ ਜਾ ਰਿਹਾ ਹੈ, ਖਾਸ ਕਰ ਜਿਹੜੇ ਗ੍ਰਾਹਕ ਕ੍ਰੈਡਿਟ ਕਾਰਡ ਵਰਤਦੇ ਹਨ। ਅਗਰ ਤੁਸੀਂ ਵੀ ਵਰਤਦੇ ਹੋ ਤਾਂ ਕ੍ਰੈਡਿਟ ਕਾਰਡ ਤੇ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਬੈਂਕ ਵੱਲੋਂ ਕ੍ਰੈਡਿਟ ਕਾਰਡ ਦੇ ਨਿਯਮਾਂ 'ਚ ਤਬਦੀਲੀ ਕੀਤੀ ਜਾ ਰਹੀ ਹੈ, ਜਿਸ ਵਿੱਚ 1 ਕਰੋੜ ਤੋਂ ਜ਼ਿਆਦਾ ਲੋਕ ਪ੍ਰਭਾਵਿਤ ਹੋਣਗੇ। ਅਗਰ ਤੁਸੀਂ 1 ਅਗਸਤ ਤੱਕ ਇਹ ਕੰਮ ਨਾ ਕੀਤਾ ਤਾਂ ਬਾਅਦ 'ਚ ਤੁਹਾਨੂੰ ਪਛਤਾਉਣਾ ਪੈ ਸਕਦਾ। ਆਓ ਵੇਖਦੇ ਹਾਂ ਪੂਰੀ ਖਬਰ। ਬਸ 3 ਦਿਨ ਹੋਰ, ਨਵਾਂ ਮਹੀਨਾ ਸ਼ੁਰੂ ਹੁੰਦੇ ਹੀ ਤੁਹਾਨੂੰ ਝਟਕਾ ਲੱਗਣ ਵਾਲਾ। ਜੇਕਰ ਤੁਹਾਡੇ ਕੋਲ HDFC bank ਦਾ ਕ੍ਰੈਡਿਟ ਕਾਰਡ ਹੈ ਤਾਂ 1 ਅਗਸਤ ਤੋਂ ਵੱਡਾ ਬਦਲਾਅ ਹੋਣ ਜਾ ਰਿਹਾ ਹੈ। 1 ਅਗਸਤ 2024 ਤੋਂ ਦੇਸ਼ ਦੇ ਸਭ ਤੋਂ ਵੱਡੇ ਨਿੱਜੀ ਬੈਂਕ HDFC bank ਦੇ ਕ੍ਰੈਡਿਟ ਕਾਰਡਾਂ ਨਾਲ ਜੁੜੇ ਨਿਯਮਾਂ ਵਿੱਚ ਬਦਲਾਅ ਹੋਵੇਗਾ। ਜੇਕਰ ਤੁਸੀਂ ਕ੍ਰੈਡਿਟ ਕਾਰਡ ਰਾਹੀਂ ਭੁਗਤਾਨ ਕਰਦੇ ਹੋ ਤਾਂ ਤੁਹਾਨੂੰ ਲੈਣ ਦੇਣ ਦੀ ਫੀਸ ਅਦਾ ਕਰਨੀ ਪਵੇਗੀ। ਜੇਕਰ ਤੁਸੀਂ ਕਿਸੇ ਥਰਡ ਪਾਰਟੀ ਐਪ ਰਾਹੀਂ ਇਹ ਭੁਗਤਾਨ ਕਰਦੇ ਹੋ ਤਾਂ ਹਰ ਇੱਕ ਟ੍ਰਾਂਜੈਕਸ਼ਨ ਤੇ 1% ਟੈਕਸ ਲਗਾਇਆ ਜਾਵੇਗਾ। HDFC bank ਨੇ 1 ਅਗਸਤ ਤੋਂ ਆਪਣੇ ਕ੍ਰੈਡਿਟ ਕਾਰਡ ਧਾਰਕਾਂ ਲਈ ਨਵੇਂ ਨਿਯਮ ਅਤੇ ਸ਼ਰਤਾਂ ਲਾਗੂ ਕਰਨ ਦਾ ਫੈਸਲਾ ਲਿਆ। ਸੰਸ਼ੋਧਿਤ ਨਿਯਮਾਂ ਵਿੱਚ ਥਰਡ ਪਾਰਟੀ ਐਪਸ ਦੁਆਰਾ ਭੁਗਤਾਨ, ਰਿਡੀਮਿੰਗ ਰਿਵਾਰਡਸ ਅਤੇ ਵਿੱਦਿਅਕ ਲੈਣ ਦੇਣ ਵਰਗੇ ਚਾਰਜ ਤੇ ਵੀ ਲਾਗੂ ਕੀਤੇ ਗਏ ਹਨ। ਨਵਾਂ ਨਿਯਮ 1 ਅਗਸਤ 2024 ਤੋਂ ਲਾਗੂ ਹੋਵੇਗਾ। 1 ਅਗਸਤ ਤੋਂ ਜੇਕਰ ਤੁਸੀਂ third party app CRED, Paytm, MobiKwik, Free Recharge ਜਾਂ ਕਿਸੇ ਹੋਰ ਐਪ ਰਾਹੀਂ ਲੈਣ ਦੇਣ ਕਰਦੇ ਹੋ ਤਾਂ ਤੁਹਾਡੇ ਤੋਂ ਫੀਸ ਲਈ ਜਾਵੇਗੀ। 1 ਅਗਸਤ ਤੋਂ ਜੇਕਰ ਤੁਸੀਂ ਕ੍ਰੈਡ, Paytm, MobiKwik ਤੇ ਫ੍ਰੀ ਰਿਚਾਰਜ ਜਾਂ ਕਿਸੇ ਹੋਰ ਥਰਡ ਪਾਰਟੀ ਐਪ ਰਾਹੀਂ HDFC credit card ਰਾਹੀਂ ਕਿਰਾਏ ਦਾ ਭੁਗਤਾਨ ਕਰਦੇ ਹੋ ਤਾਂ ਤੁਹਾਡੇ ਤੋਂ ਉਸ ਲੈਣ ਦੇਣ ਦਾ 1% ਚਾਰਜ ਕੀਤਾ ਜਾਵੇਗਾ। ਇਸ ਦੀ ਪ੍ਰਤੀ ਲੈਣ ਦੇਣ ਸੀਮਾ 3000 ਰੁਪਏ ਤੱਕ ਸੀਮਿਤ ਕੀਤੀ ਹੈ। ਇਸੇ ਤਰ੍ਹਾਂ 15,000 ਰੁਪਏ ਤੋਂ ਵੱਧ ਦੇ ਪੈਟਰੋਲ ਅਤੇ ਡੀਜ਼ਲ ਲੈਣ ਦੇਣ ਤੇ ਵੀ 1% ਚਾਰਜ ਲਗਾਇਆ ਜਾਵੇਗਾ। ਇਸ ਤੋਂ ਘੱਟ ਰਕਮਾਂ ਤੇ ਕੋਈ ਵਾਧੂ ਚਾਰਜ ਨਹੀਂ ਲਗਾਇਆ ਜਾਵੇਗਾ। ਯਾਨੀ 1 ਅਗਸਤ ਤੋਂ ਜੇਕਰ ਤੁਸੀਂ HDFC credit card ਨਾਲ ਥਰਡ ਪਾਰਟੀ ਐਪ ਰਾਹੀਂ 15,000 ਤੋਂ ਵੱਧ ਦਾ ਈਂਧਨ ਲੈਣ ਦੇਣ ਕਰਦੇ ਹੋ ਤਾਂ ਪੂਰੀ ਰਕਮ ਤੇ 1% ਦਾ ਸਰਵਿਸ ਚਾਰਜ ਲਗਾਇਆ ਜਾਵੇਗਾ। ਜੇਕਰ ਤੁਸੀਂ 50,000 ਰੁਪਏ ਤੋਂ ਜ਼ਿਆਦਾ ਦਾ ਲੈਣ ਦੇਣ ਕਰਦੇ ਹੋ ਤਾਂ ਤੁਹਾਡੇ ਤੋਂ 1% ਫੀਸ ਵਸੂਲੀ ਜਾਵੇਗੀ। ਇਹ ਚਾਰਜ ਪ੍ਰਤੀ ਲੈਣ ਦੇਣ 3000 ਰੁਪਏ ਤੱਕ ਸੀਮਤ ਹੈ। ਹਾਲਾਂਕਿ ਬੀਮਾ ਲੈਣ ਦੇਣ ਨੂੰ ਇਸ ਤੋਂ ਬਾਹਰ ਰੱਖਿਆ ਗਿਆ। ਇਸੇ ਤਰ੍ਹਾਂ ਥਰਡ ਪਾਰਟੀ ਐਪ ਰਾਹੀਂ ਵਿੱਦਿਅਕ ਭੁਗਤਾਨ ਦੇ 1% ਦਾ ਚਾਰਜ ਲਗਾਇਆ ਜਾਵੇਗਾ। ਬੈਂਕ ਨੇ ਸਕੂਲ ਕਾਲਜ ਦੀਆਂ ਵੈਬਸਾਈਟਾਂ ਜਾਂ POS ਮਸ਼ੀਨਾਂ ਰਾਹੀਂ ਸਿੱਧੇ ਭੁਗਤਾਨ ਨੂੰ ਇਸ ਚਾਰਜ ਤੋਂ ਬਾਹਰ ਰੱਖਿਆ। ਕਿਸੇ ਵੀ ਆਨਲਾਈਨ, ਆਫਲਾਈਨ ਸਟੋਰ ਤੇ ਆਸਾਨ EMI ਵਿਕਲਪ ਦਾ ਲਾਭ ਲੈਣ ਲਈ ਤੁਹਾਨੂੰ 299 ਰੁਪਏ ਤੱਕ ਦੀ EMI processing fees ਅਦਾ ਕਰਨੀ ਪਵੇਗੀ। ਸਟੇਟਮੈਂਟ ਕ੍ਰੈਡਿਟ ਜਾਂ ਕੈਸ਼ਬੈਕ ਨੂੰ ਰਿਡੀਮ ਕਰਨ ਤੇ 50 ਰੁਪਏ ਦਾ ਰਿਡੈਂਪਸ਼ਨ ਚਾਰਜ ਅਦਾ ਕਰਨਾ ਪਵੇਗਾ। Bureau report, Hamdard TV.